ਆ ਗਈ ਬਈ। ਅਪ ਲਓ ਬਾਈ ਜੀ, ਸੁਣਿਆ ਹੁਣ ਸਮਾਂ ਬਾਈ ਸੈਕਿੰਡ ਛਿਆਹਠ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਬਾਈ ਛਿਆਹਠ। ਇਹ ਅੰਦਰਲੇ ਪਾਸੇ ਬਾਈ ਜੀ ਕੁਲਦੀਪ ਸਿੰਘ ਜੀ ਲੋਪੋ, ਚੌਧਰੀ ਪੰਮੀ ਸਤਿਆਣਾ, ਰਾਜਨ ਕੈਨੇਡਾ, ਲੱਡੂ ਇੰਗਲੈਂਡ, ਇਹ ਬੰਟੀ ਗੋਪੀ ਬੈਂਸ ਇਟਲੀ। ਇਹ ਦੁਆਬੇ ਚ ਆ, ਗੋਪੀ ਬੈਂਸ ਲਖਾਰੀ ਵੀ ਆ, ਗੀਤ ਵੀ ਗਾਉਂਦਾ ਇਟਲੀ। ਤੇ ਉੱਪਰਲੇ ਪਾਸੇ ਬੱਬਰ ਵਰਮਾ, ਸੂਰਜ ਕੈਨੇਡਾ ਪੱਖੋਵਾਲ, ਇਕਬਾਲ ਸਿੰਘ ਜੀ ਸਿਆੜ, ਸਰਜੀਤ ਸਿੰਘ ਜੀ ਪੱਖੋਵਾਲ, ਬੱਬਰ ਵਰਮਾ ਦਾ ਭੱਜਿਆ।